ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਪਏ Facts With JC. ਤੁਹਾਨੂੰ ਬੇਨਤੀ ਹੁੰਦੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੇ ਤੁਹਾਡੇ ਸਾਹਮਣੇ ਅਸੀਂ ਵੱਖੋ ਵੱਖ ਖਬਰਾਂ ਲੈ ਕੇ ਆਪਣਾ ਤੁਹਾਡੇ ਸਾਹਮਣੇ ਆਨੇ ਆ। ਕੱਲ ਜਿਹੜਾ VOTING ਹੋਈ Ottawa ਦੇ ਵਿੱਚ, ਆਪਣੀ ਮਿਸਾਲ ਆਪ, ਔਰ ਸਾਰੇ ਭੁਲੇਖੇ ਹਿੰਦੁਸਤਾਨ ਦੇ, India ਦੇ, ਆਪਣੇ ਹਿੰਦੂਤਵਾ ਨਜ਼ਰੀਆਤ ਦੇ ਔਰ ਉਹ ਲੋਕ ਜਿਹੜੇ ਪ੍ਰਚਾਰਕ ਸਨ ਜਿਹੜੇ ਪ੍ਰਚਾਰਕ ਸਨ ਔਰ ਜਿਹੜੇ ਕਹਿੰਦੇ ਸੀ ਕਿ Khalistan ਕੋਈ ਸ਼ੈ ਹੀ ਨਹੀਂ, Khalistan 'ਚ ਕੁਝ ਨਹੀਂ ਹੈ, Khalistan ਦੇ ਵਿੱਚ ਲੋਕ ਨਹੀਂ ਹੈ, ਅ, ਅਬ ਸਿਰਫ ਕੁਝ ਲੋਕਾਂ ਦਾ ਇਹ ਬਣਾਇਆ ਹੋਇਆ ਇੱਕ ਪਖੰਡ ਹੈ, ਉਹਨਾਂ ਲੋਕਾਂ ਨੂੰ ਕੱਲ ਜਿਹੜਾ ਦੇਖਿਆ, ਅਸੀਂ ਵੀ ਦਾਵਤ ਦਿੱਤੀ, ਲਾਈਵ ਦਿਖਾਈਆਂ ਚੀਜ਼ਾਂ ਤੇ ਏਡੀ ਵੱਡੀ ਪੱਧਰ ਦੇ ਉੱਤੇ ਇਹ ਰੈਫਰੈਂਡਮ ਹੋਇਆ ਔਰ ਫਿਰ ਲੋਕਾਂ ਨੇ, ਸਿੰਘਾਂ ਨੇ ਜਿਹੜੀ ਸੀ ਆਪਣਾ ਹੁੰਮ ਹੁਮਾ ਕੇ ਆਏ, ਧੱਕ ਪਾ ਦਿੱਤੀ। ਔਰ ਮੈਂ ਤੁਹਾਨੂੰ ਜੋ ਕੁਝ Ottawa ਦੀ ਧਰਤੀ ਤੇ ਹੋਇਆ ਉਹ ਤੇ ਤੁਹਾਨੂੰ ਅਸੀਂ ਵਿਖਾ ਹੀ ਰਹੇ ਹਾਂ। ਤੁਸੀਂ ਵੇਖੋ, ਮੇਰੇ ਨਾਲ ਨਾਲ ਚੱਲੋ, ਅੱਜ ਤੁਹਾਨੂੰ ਸਫ਼ਰ ਕਰਾਣੇ ਆ। ਇਹ ਅਗਰ ਲਾਈਨ 'ਚ ਲੱਗੇ ਹੋਏ ਬੰਦੇ ਤੁਸੀਂ ਗਿਣ ਲਓ ਤੇ ਆਪਾਂ ਸਮਝਾਂਗੇ ਕਿ ਬਈ ਤੁਸੀਂ ਕਾਮਯਾਬ ਹੋ ਗਏ ਹੋ। ਮੈਂ ਤੁਹਾਨੂੰ ਗਿਣਤੀ ਦੱਸਣ ਲੱਗਾ ਕਿੰਨੇ ਲੋਕਾਂ ਨੇ ਜਿਹੜੇ ਜਿਹੜੇ ਵੋਟ ਪਾ ਸਕੇ ਨੇ ਕੱਲ ਆ ਕੇ। ਮਤਲਬ ਮਤਲਬ ਰੈਫਰੈਂਡਮ ਦੇ ਕਹਿ ਲਓ ਕਿ ਧੋਣੇ ਧੋ ਦਿੱਤੇ ਸਿੰਘਾਂ ਨੇ। ਲੋਕਾਂ ਨੇ ਦੱਸ ਦਿੱਤਾ ਕਿ ਉਹ ਕੀ ਚਾਹੁੰਦੇ ਨੇ। ਲੋਕਾਂ ਨੇ, ਸਿੰਘਾਂ ਨੇ, ਪੰਜਾਬੀਆਂ ਨੇ ਆਪਣੇ ਘਰਾਂ ਚੋਂ ਨਿਕਲ ਕੇ, ਮਾਈਨਸ ਟੈਂਪਰੇਚਰ, ਬਰਫ਼ ਦੇ ਢੇਰ ਲੱਗੇ, ਸਾਰਾ ਦਿਨ ਸਨੋ ਹੁੰਦੀ ਰਹੀ, ਸਾਰਾ ਦਿਨ ਸਨੋਫਾਲ ਹੁੰਦੀ ਰਹੀ, ਸਵੇਰੇ ਸਵੇਰ ਤੋਂ ਲੈ ਕੇ ਰਾਤ ਤੱਕ। Ottawa ਦੇ ਵਿੱਚ ਇਹ ਦੇਖੋ, ਮੇਰੀਆਂ ਮਾਵਾਂ, ਭੈਣਾਂ, ਬੱਚੇ ਛੋਟੇ ਛੋਟੇ ਕਿਸ ਤਰ੍ਹਾਂ ਘਰਾਂ ਚੋਂ ਨਿਕਲ ਕੇ ਤੇ ਲਾਈਨਾਂ 'ਚ ਲੱਗੇ ਰਹੇ। ਕੋਈ ਇਨਡਿਸਪਲਿਨ ਨਹੀਂ ਨਜ਼ਰ ਆਇਆ, ਕੋਈ ਮਾਰ ਕੁਟਾਈ, ਕੋਈ ਲੜਾਈ ਝਗੜਾ, ਕੋਈ ਧੱਕਮ ਪੇਲ ਨਹੀਂ। ਇਸ ਕਦਰ ਪੀਸਫੁਲ, ਡਿਸਪਲਿਨਡ ਔਰ ਫਿਰ ਇੰਨੀ ਠੰਡ ਦੇ ਵਿੱਚ ਘੰਟਿਆਂ ਦੇ ਹਿਸਾਬ ਨਾਲ ਲਾਈਨਾਂ 'ਚ ਖੜੇ ਹੋਣਾ। This is something exceptional the world has witnessed on Sunday twenty-third in Ottawa. ਜੇ ਇਹ ਜਿਹੜੀ ਗੱਲ ਦੁਨੀਆ ਨੇ ਜਿਹੜੀ ਦੇਖੀ ਹੈ ਕੱਲ, this is something exceptional. ਇਹ ਜਜ਼ਬਾ ਹੈਗਾ ਪੰਜਾਬੀਆਂ ਦਾ, ਸਿੱਖਾਂ ਦਾ, ਸਿੰਘਾਂ ਦਾ ਆਪਣੇ ਰਾਜ ਭਾਗ ਦੇ ਵਿਰੁੱਧ, ਆਪਣੇ ਰਾਜ ਭਾਗ ਦੇ ਲਈ, ਆਪਣੇ ਆਪਣੀ ਆਜ਼ਾਦੀ ਲਈ ਔਰ ਪੂਰੀ ਦੁਨੀਆ ਨੂੰ ਦੱਸ ਰਹੇ ਨੇ। ਇਹ ਮੈਂ ਤੁਹਾਡੇ ਸਾਹਮਣੇ ਜਾਂ Sikhs for justice ਦੀ ਜਿਹੜੀ ਫਾਈਨਲ ਕਨਕਲੂਜਨ ਕਾਊਂਟ ਟਵੀਟ ਹੈ ਉਹ ਪੜ੍ਹ ਦਿੰਦਾ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਕੱਲ ਉੱਥੇ ਸ਼ੁਰੂ ਹੋਇਆ ਤਰਵੰਜਾ ਹਜ਼ਾਰ ਵੋਟ ਪਏ ਨੇ fifty-three thousand, what a huge turnout, huge turnout. ਇਹ ਸਾਰੀ ਜਿਹੜੀ ਸਿੰਘਾਂ ਦੀ ਮਿਹਨਤ ਹੈ ਉਹ ਰੰਗ ਲੈ ਕੇ ਆਈ। ਸਵੇਰੇ ਦਸ ਵਜੇ ਵੋਟਾਂ ਦਾ ਖੁੱਲਣੀਆਂ ਸੀ ਪੋਲਿੰਗ ਦਾ, ਪਰ ਸਿੰਘ ਜਿਹੜੇ ਸੀ ਉਹ ਮੈਂ ਦੇਖੇ ਕਿ ਸਵੇਰੇ ਛੇ ਸੱਤ ਵਜੇ ਤੋਂ ਹੀ ਲਾਈਨਾਂ 'ਚ ਲੱਗ ਗਏ ਸੀ। ਲਾਈਨਾਂ 'ਚ ਲੱਗੇ ਤੇ ਤਿੰਨ ਵਜੇ ਤੱਕ VOTING ਦਾ ਟਾਈਮ ਸੀ, ਪਰ ਤਿੰਨ ਵਜੇ ਜਿਹੜਾ ਸੀ ਉਹ ਅੱਧੇ ਸਿੰਘ ਵੀ ਬੜੀ ਮੁਸ਼ਕਲ ਦੇ ਨਾਲ ਭੁਗਤ ਸਕੇ ਸੀ। ਫਿਰ ਉਹ ਟਾਈਮ ਐਕਸਟੈਂਡ ਕਰਨਾ ਪਿਆ ਕਾਨੂੰਨ ਦੇ ਮੁਤਾਬਕ। ਲੇਕਿਨ ਫਿਰ ਜਿਹੜੇ ਸੀ ਸਿੰਘਾਂ ਜਿਹੜੇ ਲਾਈਨਾਂ 'ਚ ਲੱਗੇ ਸੀ, ਜਿਹੜੇ ਜੂਰਿਸਡਿਕਸ਼ਨ 'ਚ ਆਏ ਸੀ, ਉਹਨਾਂ ਦਾ ਪੋਲ ਹੋਇਆ। ਤਰਵੰਜਾ ਹਜ਼ਾਰ ਲੋਕੀ ਜਿਹੜੇ ਇਹ ਜਿਹੜੀ ਓਨਟਾਰੀਓ ਦੇ Sikh ਸੀ, Canada Canadian Sikh ਸਨ ਸਾਰੇ, ਫਰਾਮ ਓਨਟਾਰੀਓ, ਅਲਬਰਟਾ, ਬ੍ਰਿਟਿਸ਼ ਕੋਲੰਬੀਆ, ਠੀਕ ਹੈ ਜੀ, ਕਿਊਬਿਕ, ਇਹ ਸਾਰੇ ਲੋਕ ਜਿਹੜੇ ਸੀ Ottawa 'ਚ ਆਏ। ਡਾਊਨਟਾਊਨ ਮੈਕਨੈਬ ਮੈਕਨੈਬ ਕਮਿਊਨਿਟੀ ਸੈਂਟਰ ਵਿੱਚ ਬਹੁਤ ਵੱਡਾ ਇੰਤਜ਼ਾਮ ਸੀ। ਇਹ ਲੋਕੀ ਜਿਹੜੇ ਨੇ ਇਹ ਇੰਨੀ ਠੰਡ ਵਿੱਚ ਇੰਨੀ ਠੰਡ ਵਿੱਚ ਲਾਈਨਾਂ 'ਚ ਖਲੋਣਾ, ਇਹ ਸਵਾਏ ਤੁਹਾਡੇ ਇੰਟਰਨਲ ਜਿਹੜਾ ਤੁਹਾਡੇ ਅੰਦਰ ਜਿਹੜਾ ਜਜ਼ਬਾ ਹੈ, ਤੁਹਾਡੇ ਅੰਦਰ ਦੀ ਜਿਹੜੀ ਅੱਗ ਲੱਗੀ ਏ, ਜਿਹੜੇ ਤੁਹਾਡੇ ਅੰਦਰ ਦੀ ਜਿਹੜੀ ਆਜ਼ਾਦੀ ਦੀ ਤੜਪ ਹੈ, ਆਜ਼ਾਦੀ ਦੀ ਅੱਗ ਹੈ, ਉਹ ਤੋਂ ਬਗੈਰ ਨਹੀਂ ਖੜਿਆ ਜਾ ਸਕਦਾ। This is proven fact. ਇਹ ਕੋਈ ਕਿਰਾਏ ਦਾ ਕਰਾਊਡ ਨਹੀਂ, ਇਹ ਕੋਈ ਆਪਣਾ ਪੈਸੇ ਦੇ ਕੇ ਲਿਆਂਦੇ ਹੋਏ ਬੰਦੇ ਨਹੀਂ, ਇਹ ਕੋਈ ਹੋਰ ਕੋਈ ਬਾਹਰੋਂ ਫੜ ਕੇ ਲਿਆ ਕੇ ਕੋਈ ਮਜ਼ਦੂਰੀ ਤੇ ਲਾਏ ਹੋਏ ਬੰਦੇ ਨਹੀਂ। ਇਹ ਸਾਰੇ ਜਿਹੜੇ ਇੰਡੀਜਨਸ Ottawa ਦੀ ਧਰਤੀ ਤੋਂ, Canada ਤੋਂ, Canada ਦੇ ਜਿਹੜੇ Canadian Sikh ਨੇ, ਉਹ ਨੇ ਸਾਰੇ ਜਿਹੜੇ ਆਪਣੇ ਘਰਾਂ ਦਾ ਸੰਡੇ ਵਾਲੇ ਦਿਨ ਤੁਹਾਨੂੰ ਪਤਾ ਹਰ ਬੰਦਾ ਜਿਹੜਾ ਆਰਾਮ ਨਾਲ ਉੱਠਦਾ, ਲੇਜ਼ੀ ਹੁੰਦਾ, ਠੀਕ ਹੈ ਜੀ, ਹੋਰ ਸਾਰੇ ਕੰਮਾਂ ਤੋਂ ਕਾਰਾਂ ਤੋਂ ਛੁੱਟੀ, ਲੇਕਿਨ ਇਹ ਸਿੰਘਾਂ ਨੇ ਆਪਣੀ ਜਿਹੜਾ ਸੀ ਨੈਸ਼ਨਲ ਡਿਊਟੀ, ਆਪਣੀ ਧਾਰਮਿਕ ਡਿਊਟੀ ਜਿਹੜੀ ਰੱਖਦਿਆਂ ਹੋਇਆਂ ਉਹ ਨਿਭਾਈ ਔਰ ਸਾਰੇ ਲੋਕ ਜਿਹੜੇ ਸੀ ਉਹ ਤੜਕੇ ਹੀ ਆ ਕੇ ਖਲੋ ਗਏ ਸੜਕਾਂ ਦੇ ਉੱਤੇ, ਲਾਈਨਾਂ ਲਾ ਕੇ ਉੱਤੇ। ਫਿਰ ਉਸ ਤੋਂ ਬਾਅਦ ਜਿਹੜਾ ਜਜ਼ਬਾ ਸੀ ਸੰਗਤਾਂ ਨੂੰ ਸਾਂਭਣ ਵਾਲਾ, ਗੁਰਦੁਆਰਿਆਂ ਦੀ ਸਹਾਇਤਾ ਹੋਏ, ਬਾਕੀ ਲੋਕ ਹੋਣ, ਵੋਲੰਟੀਅਰਸ ਹੋਣ, ਕਿਸ ਤਰ੍ਹਾਂ ਦੇਖੋ ਦੇਖਿਆ ਗਿਆ ਕਿਸ ਤਰ੍ਹਾਂ ਲਾਈਨਾਂ ਦੇ ਵਿੱਚ ਲੱਗੇ, ਚਾਹ ਦੇ ਲੰਗਰ, ਚਾਹ ਪਿਲਾ ਰਹੇ ਨੇ ਠੰਡ ਵਿੱਚ, ਕੌਫੀਆਂ ਪਿਲਾ ਪਿਲਾ ਰਹੇ ਨੇ, ਪੀਜ਼ੇ ਖਿਲਾ ਰਹੇ ਨੇ ਲੋਕ ਲਿਆ ਲਿਆ ਕੇ ਇਹਨਾਂ ਲੋਕਾਂ ਨੂੰ। ਇੱਕ ਕਹਿ ਲਓ ਕਿ ਦੁਨੀਆ ਨੇ ਇੱਕ ਨਵੇਂ ਤਰੀਕੇ ਦਾ ਜਿਹੜਾ ਇੱਕ Referendum ਦੇਖਿਆ, ਜਿਹਦੇ ਵਿੱਚ ਲੋਕ ਫੈਸਟੀਵਲ ਦੀ ਤਰ੍ਹਾਂ ਆਪਣੀ ਜਿਹੜੀ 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 ਰਾਏ ਦਾ ਇਜ਼ਹਾਰ ਕਰ ਰਹੇ ਨੇ, ਆਪਣੀ ਓਪੀਨੀਅਨ ਨੂੰ ਐਕਸਪ੍ਰੈਸ ਕਰਨ ਵਾਸਤੇ ਆਏ ਨੇ ਅੱਗੇ। ਇਹ ਇਹ ਜਿਹੜਾ ਬਹੁਤ ਰੇਅਰ ਐਕਸਪੀਰੀਅੰਸ ਕੱਲ ਕੀਤਾ ਦੁਨੀਆ ਨੇ, ਦੁਨੀਆ ਨੇ ਰੇਅਰ ਐਕਸਪੀਰੀਅੰਸ ਕੀਤਾ। ਬਿਲਕੁਲ ਉਸ ਟਾਈਮ ਲੋਕ Khalistan Referendum ਦੀ ਗੱਲ ਕਰ ਰਹੇ ਸੀ, ਵੋਟਾਂ ਪਾ ਰਹੇ ਸੀ, ਜਿਸ ਦਿਨ Canada ਦਾ ਵਜ਼ੀਰ ਆਜ਼ਮ ਮਾਰਕ ਕਾਰਨੀ ਆਪਣੇ ਕਾਤਲ ਦੇ ਨਾਲ, ਨਰਿੰਦਰ ਮੋਦੀ ਦੇ ਨਾਲ ਮਿਲ ਕੇ ਜੀ ਵੀਹ ਟ੍ਰੇਡ ਦੇ ਨਾਲ ਆਪਣਾ ਉੱਥੇ ਟ੍ਰੇਡ ਐਗਰੀਮੈਂਟ ਦੇ ਤੇ ਅੱਗੇ ਵਧ ਰਿਹਾ ਸੀ। ਇਹਦੇ ਉੱਤੇ ਵੀ ਇਹਦਾ ਵੀ ਵਿਰੋਧ ਕੀਤਾ। ਦੋਵੇਂ ਚੀਜ਼ਾਂ ਪੜ੍ਹ ਦਿੰਦੇ ਆ। ਸਰਦਾਰ Gurpatwant Singh Pannun ਹੋਰਾਂ ਦਾ ਖਿਤਾਬ ਜਿਹੜਾ ਉਹ ਬੜਾ ਅਹਮੀਅਤ ਰੱਖਦਾ ਹੈ। ਤੁਹਾਨੂੰ ਕੱਲ ਪੂਰੀ ਤਰ੍ਹਾਂ ਮੈਂ ਲਾਈਵ ਖਿਤਾਬ ਇਹਦੇ ਤੇ ਪਾਇਆ ਹੋਇਆ ਆਪਣੇ ਚੈਨਲ ਦੇ ਉੱਤੇ, ਤੁਸੀਂ ਪੂਰਾ ਖਿਤਾਬ ਸੁਣਨਾ ਉੱਥੇ ਸੁਣ ਲਓ। ਇੱਕ ਰੈਲੇਵੈਂਟ ਪੀਸ ਜਿਹੜਾ ਮੈਂ ਅੱਜ ਦੀ ਆਪਣਾ ਗੱਲਬਾਤ ਵਿੱਚ ਵੀ ਉਹਦੇ ਵਿੱਚ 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 ਉਹਦੇ ਵਿੱਚ ਫਿੱਟ ਕਰਾਂਗਾ, ਸ਼ਾਮਲ ਕਰਾਂਗਾ। ਆਪਾਂ ਪੜ੍ਹ ਦਿੰਦੇ ਹਾਂ ਜੀ। Over fifty-three thousand Canadian Sikh from Ontario, Alberta, British Columbia and Quebec converged in Ottawa to, to cast their ballots in the Khalistan referendum, which was held at McNabb Community Center. Secessionist organization Sikhs for Justice declared twenty-third November as Canada's referendum on Khalistan and questioned the Carney government for holding its G twenty meeting with Narendra Modi on the same day, despite Canadians' own security agencies publicly warning that Modi's government is linked to assassination plot, extortion network and foreign interference activists targeting Canadians. ਇਹ ਜਨਾਬ ਸਰਦਾਰ Gurpatwant Singh Pannun ਹੋਰਾਂ ਨੇ ਵਾਅਦੇ ਕੀਤਾ ਕਿ ਇਹ ਦੇਖੋ, ਇਹ ਇਲਜ਼ਾਮ ਨਹੀਂ ਰਿਹਾ ਹੁਣ, ਇਹ ਕੋਈ ਇਲਜ਼ਾਮ ਨਹੀਂ ਸਿਰਫ ਸਿੱਖਾਂ ਦਾ ਕਿ ਹਿੰਦੁਸਤਾਨ ਜਿਹੜਾ ਉਹ Ottawa ਦੀ ਜਾਂ ਆਪਣਾ Canada ਦੀ ਧਰਤੀ ਦੇ ਉੱਤੇ ਆ ਕੇ ਰਿਪਰੈਸ਼ਨ ਕਰਦਾ ਜਾਂ Sikh ਐਕਟਿਵਿਸਟਾਂ ਨੂੰ ਮਾਰਦਾ ਜਾਂ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ। ਇਹ ਸਿਰਫ ਇਲਜ਼ਾਮ ਨਹੀਂ, ਇਹ Canada ਦੀਆਂ ਆਪਣੀਆਂ ਜਿਹੜੀਆਂ ਏਜੰਸੀਆਂ ਨੇ ਸਿਕਿਉਰਿਟੀ ਦੀਆਂ, ਈਵਨ ਕਿ ਜੋ ਆਰਸੀਐਮਪੀ, ਜੋ ਪੁਲਿਸ ਹੈ Canada ਦੀ, ਉਹਨੇ ਸਾਰਾ ਦੱਸਿਆ, ਉਹਨੇ ਉਹਨੇ ਸਾਰਾ ਖੋਲ ਕੇ ਦੱਸਿਆ। ਪੂਰੇ ਇੱਕ ਸਾਲ ਪਹਿਲੇ ਪ੍ਰੈਸ ਕਾਨਫਰੰਸ ਮੌਜੂਦ ਹੈ ਜਿਹਦੇ ਦੱਸਿਆ ਕਿ ਲਿੰਕ ਨੇ ਜਿਹੜਾ ਆਪਣਾ Indian ਏਜੰਸੀ ਦੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਵਿੱਚ ਔਰ ਬਾਕੀ ਜਿਹੜਾ ਟੈਰਰਿਜ਼ਮ, ਜਿਹੜਾ ਗੈਂਗ ਵਾਰ ਚੱਲ ਰਹੀ, ਪ੍ਰੋਕਸੀ ਵਾਰ ਚੱਲ ਰਹੀ, ਸਾਰਾ ਕੁਝ ਦੱਸਿਆ। ਪਰ ਕਾਰਨੀ ਦੀ ਖਰੇ ਕੀ ਮਜਬੂਰੀ ਹੈ, ਕਿਹੜੀ ਕਿਹੜਾ ਵਪਾਰ ਉਹਨੇ ਕਰਨਾ ਹੈ ਇਸ ਹਿੰਦੁਸਤਾਨ ਦੇ ਨਾਲ ਕਿ ਜਿਹੜਾ ਉਹ ਨੱਠ ਨੱਠ ਕੇ ਜਾ ਰਿਹਾ। ਲੇਕਿਨ ਅਸੀਂ ਪਹਿਲੇ ਵੀ ਤੁਹਾਨੂੰ ਬਾਰ-ਬਾਰ ਕਹਿ ਚੁੱਕੇ ਹਾਂ, ਦੱਸ ਚੁੱਕੇ ਹਾਂ ਕਿ ਇਹਦੇ ਵਿੱਚ ਨੁਕਸਾਨ Canada ਦਾ ਹੋਣਾ। ਮਾਰਕ ਕਾਰਨੀ ਪਛਤਾਏਗਾ, ਕਿਉਂਕਿ ਹਿੰਦੁਸਤਾਨ ਜੈਸਾ ਦੁਸ਼ਮਣ ਜਿਹੜਾ, ਹਿੰਦੁਸਤਾਨ ਜੈਸਾ ਜਿਹੜਾ ਦੇਸ਼ ਹੈ, ਇਹ ਕਿਸੇ ਦਾ ਸਕਾ ਨਹੀਂ। ਇਹ ਸਿਰਫ ਬ੍ਰਾਹਮਣਾਂ ਦਾ ਸਕਾ ਹੈ, ਸਿਰਫ ਹਿੰਦੂਤਵ ਦਾ ਸਕਾ ਹੈ, ਸਿਰਫ ਆਰਐਸਐਸ ਦਾ ਸਕਾ ਹੈ, ਬਾਕੀ ਕਿਸੇ ਦਾ ਸਕਾ ਨਹੀਂ। ਇਹ ਧੋਖਾ ਮਿਲੇਗਾ Canada ਨੂੰ। ਦੇਰ ਨਾਲ ਮੁੜਨ ਦੀ ਬਜਾਏ ਬਿਹਤਰ ਹੈ ਕਿ ਹੁਣ ਵਿਚਾਰ ਕਰ ਲੈ ਔਰ ਪਹਿਲੇ ਅਕਾਊਂਟੇਬਿਲਿਟੀ ਕਰ ਲੈ। Sikhs ਫਾਰ ਜਸਟਿਸ ਵੀ ਸਿਰਫ ਕਹਿ ਰਹੀ ਹੈ ਕਿ ਤੁਸੀਂ ਅਕਾਊਂਟੇਬਿਲਿਟੀ ਕਰੋ ਪਹਿਲੇ, ਤੁਸੀਂ ਮਨਵਾਓ ਉਹਨਾਂ ਨੂੰ ਕਿ ਉਹਨਾਂ ਨੇ ਜਿਹੜਾ ਕੰਮ ਕੀਤਾ ਮੰਦਭਾਗਾ ਸੀ, ਗਲਤ ਕੰਮ ਕੀਤਾ, ਉਹਦੀ ਅਕਾਊਂਟੇਬਿਲਿਟੀ ਕਰੋ, ਉਹਦੀ ਭਰਪਾਈ ਕਰੋ, ਫਿਰ ਤੁਸੀਂ ਅੱਗੇ ਟ੍ਰੇਡ ਕਰੋ। ਲਿਖਦੇ ਨੇ, Sikh voters stood in lines close to two kilometers, ਦੋ ਦੋ ਕਿਲੋਮੀਟਰ ਲੰਬੀਆਂ ਲਾਈਨਾਂ ਲੱਗੀਆਂ, long despite freezing temperatures, snow and ice icy winds. From newborn children to seniors using walkers, families remained in line all day. Thousands were still waiting when the three p m closing time arrived and voting continued to ensure they could cast their ballots.
ਲਓ ਜੀ, ਠੀਕ ਹੈ ਜੀ, ਤੁਹਾਨੂੰ ਦੱਸਿਆ ਕਿ ਵੋਟਾਂ ਦਾ ਸਮਾਂ ਮੁੱਕ ਗਿਆ ਸੀ, ਪਰ ਲਾਈਨਾਂ ਜਿਹੜੀਆਂ ਪਿੱਛੇ ਸੀ ਲੱਗੀਆਂ ਸੀ, ਛੋਟੇ ਬੱਚੇ ਵੀ ਆਏ, ਬਰਫੀਲੀ ਹਵਾਵਾਂ ਜਿਹਨੂੰ ਕਹਿੰਦੇ ਨਾ ਅਸੀਂ ਬਰਫਾਨੀ ਬਰਫੀਲੀ ਹਵਾਵਾਂ ਚੱਲਦੀਆਂ ਪਈਆਂ ਸੀ, ਠੰਡ ਸੀ, ਪਰ ਲੋਕੀ ਜਿਹੜੇ ਨੇ, ਲੋਕਾਂ ਦਾ ਜਜ਼ਬਾ ਜਵਾਨ ਸੀ। ਲੋਕੀ ਨੇ ਕਹਿੰਦੇ ਸਾਨੂੰ ਠੰਡ ਲੱਗਦੀ ਨਹੀਂ। ਲੋਕੀ ਸਾਰਾ ਸਾਰਾ ਦਿਨ ਆਪਣੇ ਜਿਹੜਾ ਸੀ ਉਹ ਲਾਈਨਾਂ 'ਚ ਖਲੋਤੇ ਰਹੇ, ਪਾਰਕਾਂ 'ਚ ਬੈਠੇ ਰਹੇ, ਟਾਈਮ ਆਏ ਤਾਂ ਕਿ ਸਾਡਾ ਵੋਟ ਆਏ। ਉਸ ਤੋਂ ਬਾਅਦ ਲੋਕਾਂ ਨੇ ਅਰਦਾਸ ਵੀ ਕੀਤੀ, ਪਾਰਲੀਮੈਂਟ ਹਿੱਲ ਦੇ ਸਾਹਮਣੇ ਗਏ, ਸਾਰਾ ਕੁਝ ਕੀਤਾ ਪ੍ਰੋਗਰਾਮ ਦੇ ਮੁਤਾਬਕ। ਰਾਤ ਹੋ ਗਈ, ਪਰ ਇੱਕ ਵੀ ਸਿੰਘ ਜਿਹੜਾ ਸੀ ਆਪਣੇ ਜਗ੍ਹਾ ਤੋਂ ਹਿੱਲਿਆ ਨਹੀਂ। Sikh for Justice General Counsel Gurpatwant Singh Pannun addressed the voters through a satellite message, stating that forty-one years after the nineteen eighty-four Sikh genocide, the Modi government is now committing econocide against the Punjab. ਇਹ ਕਹਿ ਰਹੇ ਨੇ ਜਨਾਬ, ਤੁਸੀਂ ਦੇਖੋ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਬਜਾਏ ਪੰਨੂ ਹੋਰਾਂ ਦਾ ਜਿਹੜਾ ਖਿਤਾਬ ਦਾ ਛੋਟਾ ਜਿਹਾ ਪੋਰਸ਼ਨ ਹੈ ਕੱਲ੍ਹ ਦੇ ਖਿਤਾਬ ਵਿੱਚੋਂ, ਉਹ ਤੁਹਾਨੂੰ ਮੈਂ ਸੁਣਾ ਰਿਹਾ, ਇਹ ਤੁਸੀਂ ਸੁਣੋ।
ਮੋਦੀ ਨੂੰ ਅੱਜ ਜੀ ਵੀਹ ਚ ਮਿਲਿਆ। ਕਾਰਨੀ ਤੱਕ ਆਪਣਾ ਸੁਨੇਹਾ ਪਹੁੰਚਾਓ, Khalistan ਦੇ ਝੰਡੇ ਉੱਤੇ ਕਰ ਲਓ, ਸੁਨੇਹਾ ਪਹੁੰਚਾ ਦਿਓ। No trade deal with terrorist Modi, no trade deal with terrorist Modi, no trade deal with terrorist Modi. ਇਹ ਸੁਨੇਹਾ Canada ਤੋਂ ਪਹੁੰਚਾ ਦਿਓ ਤੇ ਪਹੁੰਚਾ ਦਿਓ ਕਾਰਨੀ ਦੇ ਕੰਨਾਂ ਤੱਕ ਕਿ ਜਿੰਨੀ ਦੇਰ ਤੱਕ ਹਿੰਦੁਸਤਾਨ ਦਾ ਅੱਤਵਾਦੀ ਮੋਦੀ ਤੇ ਉਹਦੇ ਸਾਥੀਆਂ ਨੂੰ ਅਸੀਂ ਸਜ਼ਾ ਨਹੀਂ ਦਿੰਦੇ, ਓਨੀ ਦੇਰ ਤੱਕ Canada ਤੇ ਭਾਰਤ ਦੇ ਟ੍ਰੇਡ ਦਾ ਕੋਈ ਵੀ ਐਗਰੀਮੈਂਟ ਨਹੀਂ ਹੋਣ ਦਿੱਤਾ ਜਾਏਗਾ। Khalistan ਜ਼ਿੰਦਾਬਾਦ! Khalistan ਜ਼ਿੰਦਾਬਾਦ! Khalistan ਜ਼ਿੰਦਾਬਾਦ! Khalistan ਦੀ ਮੁਹਿੰਮ ਨੂੰ ਖਤਮ ਕਰਨ ਦੇ ਲਈ ਇਸ ਹਿੰਦੂਤਵਾ ਅੱਤਵਾਦੀ ਨਰਿੰਦਰ ਮੋਦੀ ਨੇ ਗੋਲੀਆਂ ਚਲਾਈਆਂ, ਸਾਡਾ ਸਿੰਘ ਹਰਦੀਪ ਸਿੰਘ ਸ਼ਹੀਦ ਕੀਤਾ।
ਇਹ ਤੁਸੀਂ ਖਿਤਾਬ ਸੁਣਿਆ ਕਿਸ ਤਰ੍ਹਾਂ ਪੰਨੂ ਸਾਹਿਬ ਨੇ ਜਿਹੜਾ ਦੱਸਿਆ ਕਿ ਇਹ ਜਿਹੜਾ ਕੰਮ ਹੈ ਨਰਿੰਦਰ ਮੋਦੀ ਜਿਹੜਾ ਉਹ ਕਹਿੰਦੇ, ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ Khalistan ਬਣੇਗਾ ਵੀ, ਉਹ ਬਿਲਕੁਲ ਕਹਿੰਦੇ ਨੇ, ਉਹ ਉਸ ਇਸ ਚੀਜ਼ ਦੇ ਬਿਲਕੁਲ ਕਾਇਲ ਨੇ, ਕਿਉਂਕਿ ਇਹ ਜਿਹੜਾ ਰੈਫਰੈਂਡਮ ਹੋ ਰਿਹਾ, ਦੇਖੋ ਨਾ ਮੋਬਿਲਾਈਜੇਸ਼ਨ ਕਿਸਨੇ ਪੱਧਰ ਕਿਤਨੀ ਵੱਡੀ ਪੱਧਰ ਤੇ ਹੋ ਰਹੀ। ਹੁਣ ਲੋਕਾਂ 'ਚ ਰਿਅਲਾਈਜੇਸ਼ਨ ਹੈ, ਦੁਨੀਆ ਜਿਹੜੀ ਉਹਨਾਂ ਦੀ ਇਸ ਇਸ ਪੱਖ ਨੂੰ ਮੰਨਦੀ ਪਈ ਹੈ, ਇਸ ਹੱਕ ਨੂੰ ਮੰਨਦੀ ਪਈ ਹੈ, ਇਹ Khalistan ਦੀ ਹੋਂਦ ਹੋਣੀ ਹੋਣੀ। ਅੱਗੇ ਜਨਾਬ, Voters reject Carney Modi trade talks. ਬਿਲਕੁਲ ਲੋਕਾਂ ਨੇ ਕੱਲ ਦੇਖੋ ਨਾ, ਇਹ Canada ਨੇ ਜਿਹੜਾ ਕੱਲ ਵੋਟ ਪਾਇਆ, ਇਹ ਇਹ ਜਿਹੜਾ Canada ਕੈਨੇਡੀਅਨਸ ਨੇ ਕੱਲ ਵੋਟ ਪਾਇਆ, ਇਹ ਸਾਰੇ Canadian ਸ਼ਹਿਰੀ ਨੇ, Canadian ਸਿਟੀਜ਼ਨ ਨੇ, ਔਰ ਸਾਰੇ ਜਿਹੜੇ ਨੇ ਉਹ ਸਵਾਲ ਕਰ ਰਹੇ ਨੇ ਮਾਰਕ ਕਾਰਨੀ ਤੋਂ ਕਿ ਤੂੰ ਕਿਹੜੀ ਡੀਲ ਕਰਨ ਜਾ ਰਿਹਾ?
A voters exited the, ref- the, the referendum. Sikh for Justice volunteer asked each one a direct question. Do you agree with the Carney government opening trade talks with India's without accountability for Shaheed Nijjar's assassination? Sikh for Justice reported that the overwhelming and almost unanimous answer was no. ਕੱਲ ਜਿੰਨੇ ਜਣੀ ਸੰਗਤਾਂ ਸਨ ਜਿਹੜੇ ਵੋਟ ਪਾ ਕੇ ਨਿਕਲਦੇ ਸੀ, Sikhs ਫਾਰ ਜਸਟਿਸ ਦੇ ਵੋਲੰਟੀਅਰ ਨੂੰ ਇੱਕ ਸਵਾਲ ਪੁੱਛਦੇ ਸੀ, ਕਿਆ ਤੁਸੀਂ ਚਾਹੁੰਦੇ ਹੋ ਕਿਆ ਤੁਸੀਂ ਚਾਹੁੰਦੇ ਹੋ ਕਿ ਜਨਾਬ Canada ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੀ ਅਕਾਊਂਟੇਬਿਲਿਟੀ ਕੀਤਿਓ ਬਗੈਰ ਅੱਗੇ ਹਿੰਦੁਸਤਾਨ ਦੇ ਨਾਲ ਦੁਬਾਰਾ ਤ- ਤਾਲੁਕਾਤ ਵਧਾਏ, ਉਹਨਾਂ ਨਾਲ ਤਜਾਰਤ ਕਰੇ, ਟ੍ਰੇਡ ਲਿੰਕਸ ਵਧਾਏ, ਕਿਆ ਤੁਸੀਂ ਚਾਹੁੰਦੇ ਹੋ? ਤਮਾਮ ਸੰਗਤਾਂ ਨੇ ਕਿਹਾ ਨਹੀਂ ਚਾਹੁੰਦੇ। ਇਹ ਜਿਹੜਾ ਕੱਲ ਦਾ ਰੈਫਰੈਂਡਮ ਹੈ, ਸਿਰਫ Khalistan ਦੀ ਆਜ਼ਾਦੀ ਦਾ ਰੈਫਰੈਂਡਮ ਨਹੀਂ ਸੀ, ਬਲਕਿ Canadian ਸਰਕਾਰ ਨੂੰ ਵੀ ਆਪਣੇ ਹਿੰਦੁਸਤਾਨ ਦੇ ਨਾਲ ਟ੍ਰੇਡ ਡੀਲ ਤੋਂ ਬਾਜ਼ ਰੱਖਣ ਦਾ ਉਹਨਾਂ ਨੂੰ ਉਹਨਾਂ ਨੂੰ ਚੇਤਾਵਨੀ ਵੀ ਸੀ। ਇਹ ਉਹਦਾ ਵੀ ਰੈਫਰੈਂਡਮ ਹੋਇਆ। ਲਿਹਾਜ਼ਾ ਕਾਰਨੀ ਗਵਰਨਮੈਂਟ ਨੂੰ ਜਿਹੜਾ ਚਾਹੀਦਾ ਕਿ ਉਹ ਇਸ ਰੈਫਰੈਂਡਮ ਤੇ ਧਿਆਨ ਦੇਵੇ ਤੇ ਜਿਹੜਾ ਆਪਣਾ ਜਿਹੜਾ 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 ਆਪਣਾ ਜਿਹੜਾ Canadian ਐਮਪੀ ਨੇ, ਜਿਹੜੇ Punjabi ਨੇ, ਜਿਹੜੇ Punjab ਦੇ ਉਹ ਉਹ ਲੋਕ ਜਿਹੜੇ ਕੇਸਾਧਾਰੀ ਹਿੰਦੂ ਬਣ ਕੇ ਉੱਥੇ ਜਿਹੜੇ ਹਿੰਦੁਸਤਾਨ ਦੇ ਵਿਰੁੱਧ ਹਿੰਦੁਸਤਾਨ ਦੀ ਤਰਫ ਲੈ ਕੇ ਜਾ ਰਹੇ ਨੇ Canada ਨੂੰ Canada ਨੂੰ ਹਿੰਦੁਸਤਾਨ ਦੀ ਤਰਫ ਲੈ ਕੇ ਜਾ ਰਹੇ ਨੇ ਤੇ ਉਹਨੂੰ ਅਮਰੀਕਾ ਦਾ ਜਿਹੜਾ ਆਪਣਾ ਉਹ ਵਿਰੁੱਧ ਖੜਾ ਕਰ ਰਹੇ ਨੇ, ਅਮਰੀਕਾ ਦੇ ਅਲਾਈਅੰਸ ਤੋਂ ਕੱਢ ਕੇ ਹਿੰਦੁਸਤਾਨ ਦੀ ਤਰਫ ਲੈ ਕੇ ਜਾ ਰਹੇ ਨੇ। ਇਹ ਜਿਹੜੇ ਲੋਕ ਨੇ ਇਹ Canada ਦੇ ਦੋਸਤ ਨਹੀਂ, ਨਾ ਕਾਰਨੀ ਸਰਕਾਰ ਦੇ ਦੋਸਤ ਨੇ। ਇਹ ਸਾਰੇ ਜਿਹੜੇ ਨੇ ਇਹ ਦੁਸ਼ਮਣੀ ਪਾਲ ਰਹੇ ਨੇ। ਇਹਨਾਂ ਦਾ ਇਜ਼ਹਾ- ਇਹ ਆਪਣਾ ਜਿਹੜਾ ਐਲਾਨ ਹੈ, ਇਜ਼ਹਾਰ ਹੈ ਸਾਰਾ ਉਹ ਕੀਤਾ ਗਿਆ, ਇਹ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤਾ। ਤਰਵੰਜਾ ਹਜ਼ਾਰ ਸਿੰਘ ਕੱਲ ਜਿਹੜੇ ਨੇ ਉਹ ਲਾਈਨਾਂ 'ਚ ਲੱਗ ਕੇ Khalistan ਦੇ ਉਹਨਾਂ ਨੇ ਹੱਕ 'ਚ ਵੋਟ ਦਿੱਤਾ ਹੈ ਤੇ ਇਹ ਰੈਫਰੈਂਡਮ ਜਿਹੜਾ ਇੱਕ ਹਿਊਜ ਸਕਸੈਸ ਹੈ, ਇਹਦੇ ਉੱਤੇ ਵਧਾਈ ਦੇਣੀ ਬਣਦੀ ਹੈ Sikhs ਫਾਰ ਜਸਟਿਸ ਦੇ ਆਪਣਾ ਪ੍ਰਧਾਨ, Sikhs ਫਾਰ ਜਸਟਿਸ ਦੇ ਜਨਰਲ ਕੌਂਸਲ ਲਾਇਰ ਜਨਾਬ Gurpatwant Singh Pannun ਹੋਰੀ, ਜਿਹੜੇ ਖੁਦ ਆਪ ਇੱਥੇ ਆਏ, ਉਹਨਾਂ ਨੇ ਕੱਲ ਸੰਬੋਧਨ ਵੀ ਕੀਤਾ, ਸਪੀਚ ਵੀ ਕੀਤੀ। ਉਹ ਵਧਾਈ ਉਹਨਾਂ ਨੂੰ ਬਣਦੀ ਹੈ ਇਸ ਹਿਊਜ ਸਕਸੈਸ ਦੀ। ਉਸ ਤੋਂ ਬਾਅਦ Canada ਦੇ ਜਿਹੜੇ ਆਪਣਾ ਅ, ਕੁਸ- ਅ, Khalistan Referendum ਦੇ ਕੋਆਰਡੀਨੇਟਰ ਭਾਈ ਇੰਦਰਜੀਤ ਗੋਸਲ, ਉਹਨਾਂ ਦੀ ਕਾਮਯਾਬੀ ਹੈ। ਉਸ ਤੋਂ ਬਾਅਦ ਫਿਰ ਜਿਹੜੀਆਂ ਭਾਈ ਸ਼ਹੀਦ ਹਰਦੀਪ ਸਿੰਘ ਨਿੱਜਰ ਦੀ ਟੀਮ ਜਿਹੜੀ ਉਹਨਾਂ ਦੀ ਉਹਨਾਂ ਨੂੰ ਵਧਾਈ ਬਣਦੀ ਹੈ। ਭਾਈ ਨਰਿੰਦਰ ਸਿੰਘ, ਭਾਈ ਮਨਜਿੰਦਰ ਸਿੰਘ, ਉਸ ਤੋਂ ਬਾਅਦ ਬਾਬਾ ਖੇਲਾ ਹੁਣੀ, ਸੰਤੋਖ ਬਾਬਾ ਖੇਲਾ ਜੀ, ਕੁਲਜੀਤ ਭਾਜੀ ਜਿਹੜੇ ਕੱਲ ਸਾਰਾ ਦਿਨ ਐਕਟਿਵ ਰਹੇ। ਉਸ ਤੋਂ ਬਾਅਦ ਜਿਹੜੇ ਥਾਊਜ਼ੈਂਡਸ ਆਫ ਜਿਹੜੇ ਆਪਣਾ ਜਿਹੜੇ ਥਾਊਜ਼ੈਂਡਸ ਆਫ ਵੋਲੰਟੀਅਰਸ ਨੇ, ਇਹ ਉਹਨਾਂ ਦੀ ਕਾਮਯਾਬੀ ਹੈ। ਭਾਈ ਸਰਦਾਰ ਬਖਸ਼ੀਸ਼ ਸਿੰਘ ਸੰਧੂ ਸਾਹਿਬ ਜਿਹੜੇ ਨੇ, ਉਹਨਾਂ ਦੀ ਕਾਮਯਾਬੀ ਹੈ। ਭਾਈ ਅਵਤਾਰ ਸਿੰਘ ਪੰਨੂ ਹੋਰਾਂ ਦੀ ਕਾਮਯਾਬੀ ਹੈ। ਇਹ ਸਾਰੀਆਂ Sikh ਸੰਗਤਾਂ ਦੀ, Sikh Sikh ਫਾਰ ਜਸਟਿਸ ਦੇ ਜਿਤਨੇ ਵੀ ਆਪਣਾ ਇਹਦੇ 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 ਮੈਂਬਰਸ ਨੇ, ਜਿਹੜੇ ਇਹਦੇ ਜਿਹੜੇ ਇਹਦੇ ਲੀਡਰਸ ਨੇ Sikh ਫਾਰ ਜਸਟਿਸ ਦੇ, ਸਾਰਿਆਂ ਨੂੰ ਸਾਡੀ ਤਰਫੋਂ ਵਧਾਈ, Punjab ਦੀ ਤਰਫੋਂ ਵਧਾਈ ਕਿ ਉਹਨਾਂ ਨੇ ਇਤਨਾ ਵੱਡਾ, ਇਤਨਾ ਮਜ਼ਬੂਤ ਔਰ ਇਤਨਾ ਕਾਮਯਾਬ ਰੈਫਰੈਂਡਮ ਕਰਾ ਕੇ ਦੁਨੀਆ ਨੂੰ ਦੱਸ ਦਿੱਤਾ ਕਿ Sikh ਜਿਹੜਾ ਅੱਜ ਦਾ ਉਹ ਆਪਣੇ ਜਿਹੜਾ ਚੁਰਾਸੀ ਦਾ ਇਹਤਸਾਬ ਚਾਹੁੰਦਾ, ਅਕਾਊਂਟੇਬਿਲਿਟੀ ਚਾਹੁੰਦਾ ਔਰ ਆਪਣੇ ਵਾਸਤੇ ਅਲੱਗ Punjab, ਅਲੱਗ Punjab ਦਾ ਦੇਸ਼ ਚਾਹੁੰਦਾ। ਇਜਾਜ਼ਤ ਦਿਓ, ਅਗਲੀ ਵਾਰੀ ਮਜ਼ੀਦ ਤਾਜ਼ਾ ਅਪਡੇਟ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਤੇ ਅਗਲਾ ਰੈਫਰੈਂਡਮ ਜਿਹੜਾ ਮਾਰਚ ਵੀਹ ਸੌ ਛੱਬੀ ਚ ਸਿਆਟਲ, ਅਮਰੀਕਾ 'ਚ ਹੋਣਾ। ਇਜਾਜ਼ਤ ਦਿਓ, ਧੰਨਵਾਦ।